ਸਭ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਯਸ਼ਾਇਆ ਅਠਾਈ ਅਧਿਆਏ ਸੋਲਾਂ ਆਇਤ। ਵਚਨ ਦੇ ਅਨੁਸਾਰ ਮੁਕਤੀ ਪਾਏ ਹੋਏ, ਬਪਤਿਸਮਾ ਲਏ ਹੋਏ, ਪਵਿੱਤਰ ਆਤਮਾ ਦੀ ਭਰਪੂਰੀ ਪਾ ਕੇ ਵਚਨ ਦੇ ਅਨੁਸਾਰ ਆਤਮਾ ਦੀ ਅਗਵਾਈ ਵਿੱਚ ਚੱਲਣ ਵਾਲੇ ਹਰੇਕ ਪਰਮੇਸ਼ਰ ਦੀ ਸੰਤਾਨ ਨੂੰ ਪਵਿੱਤਰ ਆਤਮਾ ਜਿਉਂਦੇ ਪੱਥਰਾਂ ਦੀ ਨਾਈ ਮਸੀਹ ਦੇ ਨਾਲ ਜੋੜ ਕੇ ਕਲੀਸਿਆ ਨੂੰ ਇੱਕ ਪਵਿੱਤਰ ਹੈਕਲ ਬਣਾ ਰਿਹਾ ਹੈ। ਇਸ ਲਈ ਪ੍ਰਭੂ ਯਹੋਵਾ ਪਰਮੇਸ਼ਵਰ ਫਰਮਾਉਂਦਾ ਹੈ, ਵੇਖੋ ਮੈਂ ਸਿਯੋਨ ਵਿੱਚ ਇੱਕ ਪੱਥਰ ਪਰਖਿਆ ਹੋਇਆ, ਇੱਕ ਅਨਮੋਲਕ ਖੂੰਜੇ ਦਾ ਪੱਥਰ, ਪੱਕੀ ਨੀਂਵ ਦਾ ਪੱਥਰ, ਜਿਹੜਾ ਪ੍ਰਤੀਤ ਕਰਦਾ ਹੈ ਉਹ ਕਾਹਲੀ ਨਹੀਂ ਕਰੇਗਾ। ਸਿਯੋਨ ਵਿੱਚ ਰੱਖੇ ਹੋਏ ਪੱਥਰ, ਪਰਖਿਆ ਹੋਇਆ ਪੱਥਰ ਆਪ ਯੀਸ਼ੂ ਮਸੀਹ ਹੈ। ਕਲੀਸਿਆ ਜੋ ਆਤਮਿਕ ਘਰ ਹੈ, ਉਸ ਦਾ ਕੰਮ ਸਿਯੋਨ ਵਿੱਚ ਚੱਲ ਰਿਹਾ ਹੈ। ਪਵਿੱਤਰ ਆਤਮਾ ਦੇ ਦੁਆਰਾ ਚੁਣਿਆ ਹੋਇਆ ਹਰੇਕ ਵਿਸ਼ਵਾਸੀ ਜੋ ਕਲੀਸਿਆ ਦਾ ਅੰਗ ਹੈ, ਸਿੱਧਤਾ ਵੱਲ ਵੱਧ ਰਿਹਾ ਹੈ। ਬੇਸ਼ੱਕ ਸਰੀਰਕ ਤੌਰ ਤੇ ਇਸ ਧਰਤੀ ਤੇ ਹਾਂ, ਫਿਰ ਵੀ ਆਤਮਿਕ ਤੌਰ ਤੇ ਸਿਯੋਨ ਵਿੱਚ ਹਾਂ। ਕਲੀਸਿਆ ਨੂੰ ਪਵਿੱਤਰ ਆਤਮਾ ਬਣਾ ਰਿਹਾ ਹੈ। ਪਵਿੱਤਰ ਆਤਮਾ ਪਰਮੇਸ਼ਰ ਦੇ ਸੇਵਕਾਂ ਨੂੰ ਇਸਤੇਮਾਲ ਕਰਦਾ ਹੈ, ਤਾਂ ਵੀ ਕਲੀਸਿਆ ਨੂੰ ਬਣਾਉਣ ਵਾਲਾ ਪਵਿੱਤਰ ਆਤਮਾ ਪਰਮੇਸ਼ਵਰ ਹੈ। ਲਗਭਗ ਦੋ ਹਜ਼ਾਰ ਪਹਿਲਾਂ ਇੱਕ ਸੌ ਵੀਹ ਲੋਕ ਜਦੋਂ ਪ੍ਰਾਰਥਨਾ ਕਰ ਰਹੇ ਸੀ ਤਾਂ ਪਵਿੱਤਰ ਆਤਮਾ ਇਸ ਪ੍ਰਿਥਵੀ ਉੱਤੇ ਉਤਰ ਆਇਆ। ਅੱਜ ਵੀ ਕਲੀਸਿਆ ਦਾ ਕੰਮ ਚੱਲ ਰਿਹਾ ਹੈ। ਅਸੀਂ ਦੇਖਦੇ ਹਾਂ ਇਸ ਪ੍ਰਕਾਰ ਪਵਿੱਤਰ ਆਤਮਾ ਪਰਮੇਸ਼ਰ ਕਲੀਸਿਆ ਨੂੰ ਜਿਉਂਦੇ ਪੱਥਰਾਂ ਨੂੰ, ਜੋ ਪਰਮੇਸ਼ਰ ਦੀ ਸੰਤਾਨ ਹੈ, ਪ੍ਰਿਥਵੀ ਤੇ ਰੱਖ ਕੇ ਉਹਨਾਂ ਦੀਆਂ ਕਮਜ਼ੋਰੀਆਂ ਨੂੰ ਕਈ ਪ੍ਰਕਾਰ ਦੇ ਦੁੱਖਾਂ ਦੁਆਰਾ ਕੱਢਦੇ ਕੰਮ ਕਰ ਰਿਹਾ ਹੈ। ਆਮੀਨ।